धूरी पुलिस ने 24 घंटे के भीतर भीतर एक पेट्रोल पंप पर खड़ा ट्रक जो चोरी हो गया था, उसको चोर के साथ काबू कर लिया गया। चोरी करने वाले पर पहले भी एनडीपीएस एक्ट के तहत मामले दर्ज हैं। थाना प्रभारी ने हमारी टीम से बात करते हुए बताया कि उनके पास एक शिकायत दर्ज हुई थी, जिसमें मालिक ने लिखवाया था कि उनके ट्रक ड्राइवर ने 30 टन बासमती ट्रक पर लोड हरियाणा से किया था और वो धूरी के आरबीएल फैक्ट्री में अनलोड करना था। रास्ते में भीड़ होने के कारण उसने ट्रक फैक्ट्री के पास एक पेट्रोल पंप पर खड़ा कर दिया और घर चला गया। जब वह सुबह घर से वापस आया तो ट्रक वहां नहीं था, जिसकी शिकायत हमें मिली और ट्रक में जीपीएस लगा होने के कारण उसकी लोकेशन ट्रेस हो गई और हमने सीसीटीवी कैमरे चेक किए, जिससे हमें ट्रक का पता चला और हमने चोर समेत ट्रक को अपने कब्जे में ले लिया।
ਸਰ, ਜਿਹੜਾ ਅੱਜ ਇੱਕ ਚੋਰ ਪਕੜਿਆ ਗਿਆ ਸਰ, ਉਹ ਕੀ ਸਰ ਮਸਲਾ ਕੀ ਹੈ ਉਹਦਾ?
ਇਹ ਜੀ ਸਾਡੇ ਕੋਲ ਜਗਜੀਤ ਸਿੰਘ ਪੁੱਤਰ ਹਜ਼ਾਰਾ ਸਿੰਘ ਵਾਸੀ ਧੂਰੀ ਨੇ ਸਟੇਟਮੈਂਟ ਰਿਕਾਰਡ ਕਰਵਾਈ ਸੀ ਕਿ ਉਸ ਦਾ ਇੱਕ ਟਰੱਕ ਨੰਬਰੀ PB 12 BC 9215, ਜੋ ਕਿ ਉਸ ਦਾ ਡਰਾਈਵਰ ਬਲਵੀਰ ਸਿੰਘ ਸੀ, ਜਿਸ ਨੇ 30 ਟਨ ਬਾਸਮਤੀ ਰਾਈਸ ਹਰਿਆਣਾ ਤੋਂ ਲੋਡ ਕਰਕੇ ਕੇਆਰਬੀਐਲ ਫੈਕਟਰੀ ਦੇ ਵਿੱਚ ਅਨਲੋਡ ਕਰਨਾ ਸੀ। ਜੋ ਗੱਡੀਆਂ ਦਾ ਰਸ਼ ਹੋਣ ਕਾਰਨ ਉਹਨੇ ਐਚਪੀ ਪੈਟਰੋਲ ਪੰਪ ਭਸੌੜ ਆਪਣਾ ਟਰੱਕ ਖੜ੍ਹਾ ਕਰਕੇ ਸਮੇਤ ਬਾਸਮਤੀ ਲੌਕ ਲਗਾ ਕੇ ਘਰੇ ਚਲੇ ਗਿਆ ਸੀ। ਜੋ ਅਗਲੇ ਦਿਨ ਸਵੇਰ ਜਾ ਕੇ ਉਹਨਾਂ ਦੇਖਿਆ ਤਾਂ ਗੱਡੀ ਉੱਥੋਂ ਚੋਰੀ ਹੋ ਚੁੱਕੀ ਸੀ, ਜਿਸ ਦੇ ਬਿਆਨਾਂ ਤੇ ਅਸੀਂ ਮੁਕੱਦਮਾ ਨੰਬਰ 188 15/12/2023 ਅਧੀਨ ਧਾਰਾ 379 ਦਰਜ ਕੀਤਾ। ਜੋ ਤਫਤੀਸ਼ ਦੌਰਾਨ ਅਸੀਂ ਸੀਸੀਟੀਵੀ ਕੈਮਰਾਜ਼ ਤੇ ਟੈਕਨੀਕਲ ਐਨਾਲਿਸਿਸ ਤੋਂ ਅਸੀਂ ਚੋਰ ਨੂੰ 24 ਘੰਟਿਆਂ ਦੇ ਅੰਦਰ ਅੰਦਰ ਸਮੇਤ ਗੱਡੀ ਗ੍ਰਿਫਤਾਰ ਕੀਤਾ। ਫਿਰ ਦੌਰਾਨੇ ਪੁੱਛਗਿੱਛ ਉਸ ਤੋਂ ਚੋਰੀ ਹੋਇਆ ਮਾਲ 30 ਟਨ ਬਾਸਮਤੀ ਰਾਈਸ ਅਸੀਂ ਰਿਕਵਰ ਕਰਾਇਆ। ਰਿਕਵਰ ਕਰਨ ਤੇ 411 ਦਾ ਮੁਕੱਦਮੇ ਵਿੱਚ ਵਾਧਾ ਕੀਤਾ ਗਿਆ ਹੈ ਤੇ ਬਾਕੀ ਤਫਤੀਸ਼ ਅਜੇ ਜਾਰੀ ਹੈ ਜੀ।
ਸਰ, ਇਹਦੇ ਉੱਤੇ ਕੋਈ ਹੋਰ ਵੀ ਮੁਕੱਦਮੇ ਹੈਗੇ ਨੇ ਜੀ ਪਹਿਲਾਂ ਵੀ?
ਹਾਂਜੀ, ਹੋਰ ਵੀ ਇਹਦੇ ਤੇ ਮਤਲਬ ਐਨਡੀਪੀਐਸ ਵਗੈਰਾ ਦੇ ਮੁਕੱਦਮੇ ਦਰਜ ਹੈ ਜੀ।
ਸਰ, ਇਹਦੇ ਨਾਲ ਕੋਈ ਹੋਰ ਇਹਨਾਂ ਦੇ ਸਾਥੀ ਕੁਝ ਪਤਾ ਲੱਗਿਆ ਦੌਰਾਨ ਕੁਝ?
ਜੀ, ਉਹ ਤਫਤੀਸ਼ ਜਾਰੀ ਹੈ ਜੀ। ਦੌਰਾਨੇ ਤਫਤੀਸ਼ ਜੋ ਵੀ ਸਾਹਮਣੇ ਆਊਗਾ, ਉਹ ਐਡ ਔਨ ਕੀਤਾ ਜਾਊਗਾ।